ਖੂਨ ਚ ਸੀ, ਤੂੰ ਤਾਂ ਨਹੀਂ ਧੱਕੇ ਖਾਦੇ ਹੋਣੇ ਫਿਰ?
ਹਾਂ ਹਾਂ, ਉਹ ਬਾਹ ਤੇਰੇ ਇੱਕ ਧੱਕੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਵੀਰੇ, ਮੈਂ ਨਾ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਦਾ ਮੋਟਰਸਾਈਕਲ ਦੇ ਤੇਲ ਮਚਾਇਆ ਹੋਇਆ ਮੇਰਾ। ਕੋਈ ਕਹਿੰਦਾ ਫਲਾਨੇ ਬੰਦੇ ਕੋਲ ਬੱਕਰੀਆਂ ਵਧੀਆ ਨੇ, ਮੈਂ ਦੇਖਣੀ ਵਗ ਜਾਂਦਾ ਉਹਦੇ ਵੀ ਕੀ ਇਹਦਾ ਜੁਗਾੜ ਆ, ਕਿਵੇਂ ਇਹ ਤੁਰੇ ਫਿਰਦੇ ਨੇ, ਕੀ ਇਹ ਬੱਚੇ ਵੇਚਦੇ ਨੇ ਕਿ ਦੁੱਧ ਚੋਂਦੇ ਨੇ, ਕੀ ਕਰਦੇ ਨੇ।
ਠੀਕ ਹੈ।
ਬਹੁਤ ਗਿਣਤੇ ਯਾਰ ਮੈਂ ਨਾ।
ਨਹੀਂ ਸਿੰਘ ਨਹੀਂ ਫਸਦੇ ਨਾ, ਆਪਾਂ ਸਿੰਘ ਕਿਸੇ ਨਾਲ ਵੀਰ ਨਾਲ ਫਸਾਉਣੇ ਆ, ਸਾਰੇ ਆਪਣੇ ਵੀਰ ਭਰਾ ਨੇ, ਸਾਰੇ ਆਪਣੇ ਵਰਗੇ ਨੇ।
ਹਾਂ ਹਾਂ ਨਾ ਠੀਕ ਆ।
ਵੀ ਆਪਾਂ ਮੇਨ ਕਾਰਨ ਦੱਸ ਸੂਫੀ ਕਿਉਂ ਲਾਉਂਦਾ ਖੀਰੀਆਂ।
ਇਹ ਪਤਾ ਕੀ ਹੁੰਦੇ ਜਾਂਦੇ ਤੇ ਉਦੋਂ ਪੱਠਾਂ ਲੱਗ ਗਈਆਂ, ਉਹ ਖੀਰੀਆਂ ਪੱਠਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੇ ਜੁਗਾੜ ਲੱਗੇ ਦੇ ਨੇ। ਜਿਹਨੂੰ ਜਾਤ ਮੈਂ ਕਿਹਾ ਦੱਸੀ ਜਾਤ ਕਿਹੜੀ ਆਪਣੇ ਕੋਲ?
ਹੁਣ ਚਾਚਾ ਤੂੰ ਮੈਨੂੰ ਇਹ ਦੱਸ, ਮੰਨ ਲਓ ਮੱਝ ਦਾ ਮੁੱਲ ਤਾਂ ਚੰਗੀ ਦਾ ਡੇਢ ਲੱਖ ਹੈ,
ਹਾਂ ਵੀ ਉਹ ਗੱਲ ਆ ਵੀ ਹੁਣ ਕਾਲਾ ਕਹਿੰਦਾ ਬੀਟਲ ਨੇ।
ਡੇਢ ਲੱਖ ਆ। ਜੇ ਉਹ ਡੇਢ ਲੱਖ ਵਾਲੀ ਮੱਝ ਦੇ ਪੂਰਾ ਸਿਰੇ ਦੇ ਝੋਟੇ ਦਾ ਟੀਕਾ ਭਰਾਉਣਾ ਹੋਵੇ, ਕਿੰਨੇ ਦਾ ਭਰਦੇ ਨੇਗੇ ਉਹ? ਤੈਨੂੰ ਪਤਾ ਹੋਣਾ ਚਾਹੀਦਾ।
ਪੰਜ ਸੌ। ਨਹੀਂ ਬਰੀਡਰ ਵੀ ਜੇ ਜਾਤ ਮਾਂ ਦੇ ਦੁੱਧ ਵਾਲੇ ਜਾਤ ਵਾਲਾ ਉਹ ਫੇਰ ਹੀ ਫਾਇਦਾ।
ਹਾਂ
ਹਾਂ ਬੱਚਾ ਮੈਂ ਤੈਨੂੰ ਦੱਸੀ ਜਾਣਾ ਬੱਚਾ
ਹੁਣ ਜੇ ਟੈਸਟਿਕ ਵਾਲੀ ਸੁੰਗੜੇ ਇੰਨੇ ਇੰਨੇ ਕੁ ਹੋਏ, ਉਹਦਾ ਬੱਚੇ ਕੀ ਕਰਨੇ ਆ?
ਅਗਲਾ। ਅਸੀਂ ਤਾਂ ਦੁਨੀਆ ਪਿੱਛੇ ਅਸੀਂ ਆਪਦੀਆਂ ਪੱਠਾਂ ਕੱਚੀਆਂ ਲਵਾ ਲੀਆਂ। ਅਸੀਂ ਕਿੱਥੋਂ ਜਵਾਬ ਦੇ ਦਾਂ ਜਿਹੜਾ ਬੰਦਾ ਆਪਦੀਆਂ ਪੱਠਾਂ ਖਰਾਬ ਕਰ ਸਕਦਾ। ਖਰਾਬ ਨਾ ਮੰਨ, ਵਧੀਆ ਸੂਪੀਆਂ ਦੱਸਤਾ ਵੀ ਅਸੀਂ ਹੈਗੀ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਤੇ ਸਵਾਗਤ ਆ ਤੁਹਾਡਾ ਚੈਨਲ ਤੇ। ਗੱਲਬਾਤ ਇਦਾਂ ਵੀ ਆਪਾਂ ਨਾ ਦੋ ਤਿੰਨ ਦਿਨਾਂ ਤੋਂ ਇੱਕ ਠੱਗਾਂ ਤੋਂ ਬਚਣ ਲਈ ਵੀਡੀਓ ਪਾਈ ਜਾਂਦੇ ਆ, ਜਿਹੜੇ ਨਵੇਂ ਬੰਦੇ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਆ ਉਹਦੇ ਤੇ ਵੀਡੀਓ ਪਾਈ ਆ। ਤੇ ਉਹਦੇ ਤੇ ਮੈਂ ਇੱਕ ਟਾਈਟਲ ਲਾਇਆ ਵੀ ਰੱਬ ਅੱਖਾਂ ਬੰਦ ਕਰਕੇ ਹਰੇਕ ਨੂੰ ਰੱਬ ਨਾ ਮੰਨਿਆ ਕਰੋ। ਕੁਛ ਕੁ ਕਮੈਂਟ ਉੱਤੇ ਆਏ ਆ ਵੀ ਬਹੁਤ ਦੁਖੀ ਨੇ ਲੋਕ, ਹਨਾ, ਵਿੱਚ ਵਿੱਚ ਤਾਂ ਨਾਂ ਵੀ ਲੈ ਦਿੰਦੇ ਆ ਵੀ ਫਲਾਨੇ ਤੋਂ ਦੁਖੀ ਆ, ਫਲਾਨੇ ਸਾਡੇ ਨਾਲ ਠੱਗੀ ਮਾਰੀ ਵੀ, ਯਾਨੀ ਕਿ ਸਾਰੇ ਪੋਜ਼ਿਟਿਵ ਕਮੈਂਟ ਹੀ ਆਏ ਆ। ਇੱਕ ਮੈਂ ਉਹ 'ਚ ਨਾਂ ਲੈਣਾ ਹੁੰਦਾ, ਅਰਸ਼ਦ ਡਾਕਟਰ ਆ ਭੋਗੀਵਾਲ ਤੋਂ ਆ, ਨਾਲ ਹੀ ਬੈਠੇ ਆਪਣੇ। ਇਹਨਾਂ ਨਾਂ ਲੈਣਾ ਹੁੰਦਾ ਵੀ ਇਹ ਫ੍ਰੀ ਛੱਡਦੇ ਨੇ ਬੱਕਰਾ, ਇਹਨਾਂ ਦਾ ਚੈਂਪੀਅਨ ਰਿਹਾ। ਅੱਜ ਕੱਲ੍ਹ ਤਾਂ ਮੰਨ ਲਓ ਵੀ ਹਰੇਕ ਘਰੇ ਚੈਂਪੀਅਨ ਖੜਾ ਹਨਾ, ਮੇਲੇ ਇੰਨੇ ਹੋਣ ਲੱਗ ਗਏ ਵੀ ਇਹਨਾਂ ਦਾ ਦੋ ਹਜ਼ਾਰ ਤੇਈ ਦਾ ਚੈਂਪੀਅਨ ਆ ਫੂਲੇਵਾਲ ਤੋਂ ਮੇਲਾ। ਇਹ ਉਹਦੀ ਕੋਈ ਵੀ ਬੰਦਾ ਕਿਤੋਂ ਵੀ, ਮੈਂ ਇਹਨਾਂ ਦੀ ਇਹ ਲਈ ਸੀਗੀ ਜ਼ਿੰਮੇਵਾਰੀ ਵੀ ਇਹ ਕੋਈ ਬੰਦਾ ਕਿਤੋਂ ਮਰਜ਼ੀ ਲਿਆਵੇ ਇਹਨਾਂ ਕੋਲੇ ਬੱਕਰੀ, ਵੀ ਇਹ ਫੀਸ ਨਹੀਂ ਲੈਂਦੇ ਕ੍ਰਾਸ ਕਰਾਉਣ ਦੀ। ਉਹਦੇ ਤੇ ਕੋਈ ਕਮੈਂਟ ਵੀ ਆਏ, ਕਹਿੰਦੇ ਵੀ ਫੀਸ ਕੋਈ ਲਵੇ ਨਾ ਲਵੇ ਬਈ ਇਹ 'ਚ ਆਪੋ ਆਪਣੀ ਉਹ ਆ, ਇਹ 'ਚ ਇਹਦੇ ਨਾਲ ਕਿਹੜਾ ਇਮਾਨਦਾਰੀ ਸਾਬਤ ਹੁੰਦੀ ਹੈ ਵੀ ਉਹ ਫੀਸ ਨਹੀਂ ਲੈਂਦਾ ਤਾਂ ਇਮਾਨਦਾਰ ਹੈ। ਉਹ ਗੱਲਾਂ ਬਾਤਾਂ ਤੇ ਆਪਾਂ ਉਹੀ ਗੱਲ ਮੇਰੇ ਰੜਕੀ ਜਾਂਦੀ ਸੀ, ਉਸੇ ਗੱਲ ਤੇ ਮੈਂ ਸਪੈਸ਼ਲ ਅੱਜ ਇਹਨਾਂ ਨੂੰ ਦੱਬਿਆ ਕਿ ਬਿਨਾਂ ਦੱਸੇ ਇਹਨਾਂ ਕੋਲੇ ਪਹੁੰਚਿਆ, ਵੀਡੀਓ ਕਰਨ ਆਇਆ।
ਆ ਜਾ ਆ ਜਾ।
ਗੱਲਾਂ ਬਾਤਾਂ ਕਈ ਨੇ, ਕਰਕੇ ਚੱਲਾਂਗੇ, ਸਾਰੇ ਵਹਿਮ ਦੂਰ ਕਰਕੇ ਚੱਲਾਂਗੇ। ਮੈਂ ਸਭ ਤੋਂ ਪਹਿਲਾਂ ਇਹ ਦੱਸਦਾ, ਮੇਰੀ ਵੀਡੀਓ ਅੱਜ ਕੋਈ ਇਹਨਾਂ ਦੀ ਪ੍ਰਮੋਸ਼ਨ ਦੀ ਜਾਂ ਕੋਈ ਇਹਨਾਂ ਦੇ ਬੱਚੇ ਸੇਲ ਕਰਾਉਣ ਜਾਂ ਮੈਂ ਇਹਨਾਂ ਕੋਈ ਬੱਕਰੀ ਸੇਲ ਕਰਾਉਣ ਨਹੀਂ ਆਇਆ ਹੋਇਆ ਇੱਥੇ। ਸਿਰਫ ਦੋ ਚਾਰ ਗੱਲਾਂ ਹੀ ਕਰਨੀਆਂ ਮੇਨ ਮੇਨ, ਜਿਹੜਾ ਆਪਣਾ ਟੌਪਿਕ ਚੱਲਦਾ ਉਸੇ ਦਾ ਇੱਕ ਪਾਰਟ ਮੰਨ ਲਓ ਇਹਨੂੰ, ਬਸ ਇੱਦਾਂ ਮੰਨ ਲਓ ਵੀ ਇਹ ਚੌਥਾ ਪਾਰਟ ਆ ਉਹਦਾ, ਮੈਂ ਉਸੇ ਦਾ ਪਾਰਟ ਹੈ ਤੇ ਉਸੇ ਦੀਆਂ ਗੱਲਾਂ ਬਾਤਾਂ ਕਰਨੀਆਂ। ਤੇ ਸਵਾਗਤ ਕਰਦੇ ਵੀ ਦਾ। ਕੀ ਹਾਲ ਚਾਲ ਆ ਬਾਈ?
ਵਧੀਆ, ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ।
ਤੁਹਾਡਾ ਸਾਡੇ ਇੱਥੇ ਪਹੁੰਚਣ ਤੇ।
ਹੂੰ
ਤੇ ਇੱਕ ਤਾਂ ਵੀਰ ਬਣ ਕੇ ਪਹਿਲਾਂ ਮੈਨੂੰ ਆਏਂ ਦੱਸ, ਤੂੰ ਬਿਨਾਂ ਦੱਸਿਆ ਆਇਆ ਕਿਵੇਂ ਆ ਗਿਆ ਤੂੰ ਅੱਜ ਇੱਧਰ?
ਹੂੰ ਮੈਂ ਤੈਨੂੰ ਪਤਾ ਹੀ ਹੈ, ਮੇਰੀ ਵੀਡੀਓ ਤੂੰ ਦੇਖਦਾ ਹੋਏਗਾ ਵੀ ਉਹਦੇ ਥੱਲੇ ਕਮੈਂਟ, ਮੈਂ ਤੇਰੀ ਇੱਕ ਜ਼ਿੰਮੇਵਾਰੀ ਜੀ ਚੱਕੀ ਸੀਗੀ ਵੀ ਤੂੰ ਫ੍ਰੀ ਕ੍ਰਾਸ ਕਰਾਉਣਾ।
ਹਾਂ ਓਏ, ਮੈਂ ਸੋਚੀ, ਮੈਂ ਤੇਰੇ ਵੀਡੀਓ ਦੇਖੀਆਂ ਨੇ ਤਕਰੀਬਨ, ਮੈਂ ਲਿਖ ਦਿੰਦਾ, ਧੰਨਵਾਦ ਤਾਂ ਤੇਰਾ ਕਰ ਹੀ ਦਿੰਦੇ ਆ, ਚੱਲ ਤੂੰ ਲਿਖਦਾ।
ਹਾਂ। ਹੂੰ
ਜ਼ਿੰਮੇਵਾਰੀ ਚੱਕਦਾ ਪਤੰਦਰਾ, ਤੂੰ ਤਾਂ ਹਰ ਇੱਕ ਵੀਡੀਓ 'ਚ ਮੇਰਾ ਨਾਂ ਲੈਣ ਲੱਗ ਗਿਆ।
ਨਾ ਵੀ ਉਸੇ ਦਾ ਲਈ ਜਾਂਦਾ ਹੁੰਦਾ ਜਿਹਦੇ 'ਚ ਕੋਈ ਗੱਲਬਾਤ ਦਿਖਦੀ ਹੋਵੇ ਆਪਾਂ ਨੂੰ, ਹਨਾ।
ਹੂੰ ਚੱਲ ਦੇਖਦੀ ਤਾਂ ਪਰਮਾਤਮਾ ਦੀ ਦੇਣ ਹੁੰਦੀ, ਅੱਡੋ ਅੱਡੀ ਸੋਚ ਹੋ ਜਾਂਦੀ ਹੈ ਹਨਾ।
ਹਾਂ ਹਾਂ। ਹੁਣ ਮੈਨੂੰ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਦਾ ਸਵਾਲ ਮੇਰਾ ਇਹੀ ਹੈ
ਹੂੰ
ਵੀ ਸਭ ਤੋਂ ਪਹਿਲਾਂ ਤਾਂ ਇਹ ਦੱਸ ਨਵੇਂ ਬੰਦਾ, ਜਿਹੜੀ ਮੈਂ ਮੇਰੇ ਮੈਂ ਸਟਾਰਟ ਕਰਦਾ ਨਾ, ਉਹੀ ਤੈਥੋਂ ਸਵਾਲ ਹੈ ਵੀ ਤੂੰ ਕਿਵੇਂ ਕਿੱਤਾ ਸਟਾਰਟ ਕਰਿਆ ਸੀ, ਕੀ ਗੱਲਬਾਤ ਆ, ਕਿਵੇਂ ਸ਼ੁਰੂ ਕਰਿਆ ਸੀ, ਕਿੱਥੋਂ ਸ਼ੁਰੂ ਕਿਵੇਂ ਕਰਿਆ ਸੀ?
ਇਹ ਬੱਕਰੀਆਂ ਦਾ ਕਿੱਤਾ?
ਹਾਂ
ਠੀਕ ਹੈ, ਸ਼ੁਰੂ ਤੋਂ ਦੱਸਦਾ ਤੈਨੂੰ ਮੈਂ।
ਹਾਂ
ਮੈਂ ਨਾ ਘਰੇ ਪਹਿਲਾਂ ਤਾਂ ਮੇਰਾ ਮੇਰੇ ਫਾਦਰ ਸਾਹਿਬ ਕਰਦੇ ਹੁੰਦੇ ਸੀਗੇ, ਆ ਚਾਚਾ ਮੇਰੇ ਪਿਓ ਨਾਲ ਚਾਚੇ ਦੀਆਂ ਬੱਕਰੀਆਂ ਚਾਰੀਆਂ ਹੋਈਆਂ ਨੇਗੀਆਂ।
ਹਾਂ ਹਾਂ
ਉਦੋਂ ਬਾਅਦ ਜਵਾਨੀ 'ਚ ਮੇਰਾ ਪਿਓ ਬੱਕਰੀਆਂ ਚਾਰਦਾ, ਮਤਲਬ ਇਹ ਖੂਨ 'ਚ ਹੀ ਆਉਂਦੀ ਹੁੰਦੀ ਹੈ ਚੀਜ਼ ਕੁਛ ਵੀ ਆ।
ਹੂੰ
ਮੇਰਾ ਪਿਓ ਛੱਡ ਗਿਆ, ਫਿਰ ਪੱਲੇਦਾਰੀ ਦੇ ਕੰਮ 'ਚ ਪੈ ਗਿਆ, ਚੱਲ ਉਹ ਤੋਂ ਬਾਅਦ ਵਿਚਾਰਾ ਬਿਮਾਰੀ ਨਾਲ ਐਕਸਪਾਇਰ ਹੋ ਗਿਆ।
ਹੂੰ
ਇਹ ਮੇਰੇ ਖੂਨ 'ਚ ਆ ਗਈ ਸੀ ਕਿ ਮੈਂ ਨਾ ਘਰੇ ਖੱਸੀ ਬੱਕਰੇ ਪਾਲਦਾ ਹੁੰਦਾ ਸੀ, ਇੱਕ ਮੇਮਣਾ ਲੈ ਲਿਆ, ਦੋ ਮੇਮਣੇ ਲੈ ਲਏ, ਘਰੇ ਰੱਖਣ ਲੱਗ ਗਿਆ ਸੀਗਾ।
ਨਹੀਂ ਫਿਰ ਤੇਰੇ ਤਾਂ ਖੂਨ 'ਚ ਸੀ, ਤੂੰ ਤਾਂ ਨਹੀਂ ਧੱਕੇ ਖਾਦੇ ਹੋਣੇ ਫਿਰ
ਹਾਂ ਹਾਂ ਉਹ ਬਾਪ ਤੇਰੇ ਇੱਕ ਧੱਕੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਵੀਰੇ, ਮੈਂ ਨਾ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਦਾ ਮੋਟਰਸਾਈਕਲ ਦੇ ਤੇਲ ਮਚਾਇਆ ਹੋਇਆ ਮੇਰਾ।
ਬੱਕਰੀਆਂ ਲਈ?
ਸਾਡੇ ਏਰੀਏ ਦੇ ਵਿੱਚ ਚੰਗੇ ਨਾਮੀ ਬੱਕਰੀਆਂ ਵਾਲੇ ਨੇਗੇ, ਇੱਕ ਦੋ ਨੂੰ ਛੱਡ ਕੇ ਸਾਰੇ ਜਾਣਦੇ ਨੇ।
ਹਾਂ।
ਜਾਣਦੇ ਕਾਹਦੇ ਨੇ? ਮੈਂ ਨਾ ਪਹਿਲਾਂ ਕੰਮ ਤਾਂ ਮੇਰਾ ਡਾਕਟਰੀ ਦਾ ਹੀ ਹੈ।
ਹੂੰ
ਮੈਂ ਜਦੋਂ ਸ਼ਨੀਵਾਰ ਐਤਵਾਰ, ਪਹਿਲਾਂ ਵੀ ਮੈਂ ਸ਼ਨੀਵਾਰ ਐਤਵਾਰ ਨੂੰ ਘਰੇ ਆਉਣਾ, ਪਿੱਛੇ ਮੇਰੇ ਕੋਲ ਮੁੰਡੇ ਕੰਮ ਕਰਦੇ ਹੁੰਦੇ ਨੇ, ਉਹ ਸਾਂਭ ਲੈਂਦੇ ਦੋ ਦਿਨ, ਮੈਂ ਘਰੇ ਆ ਜਾਂਦਾ।
ਹੂੰ ਹਾਂ
ਮੈਂ ਘਰੇ ਆ ਕੇ ਅੱਡੋ ਅੱਡੀ ਵੀਰੇ ਫਾਰਮ 'ਚ ਨਹੀਂ ਮੈਂ ਕਦੇ ਗਿਆ ਕਿਸੇ ਦੇ, ਮੈਨੂੰ ਪਤਾ ਹੀ ਨਹੀਂ ਸੀ ਫਾਰਮਾਂ ਬਾਰੇ, ਮੈਂ ਤੈਨੂੰ ਸਹੀ ਗੱਲ ਦੱਸਾਂ।
ਹੂੰ ਠੀਕ ਹੈ।
ਮੈਂ ਪਾਲੀਆਂ 'ਚ ਫਿਰਿਆ ਯਾਰ,
ਅੱਛਾ।
ਸੀਰੀਆਂ ਪਾਲੀਆਂ। ਆ ਚਾਚਾ ਬੱਕਰੀਆਂ ਚਾਰਦਾ ਹੁੰਦਾ ਉਦੋਂ ਇੱਧਰ ਨਾਲ ਗਾਉਂ ਦੁਲਮਾ ਪਿੰਡ, ਇਹਨੂੰ ਪੁੱਛ ਕੇ ਦੇਖ ਲੈ ਇਹਦੇ ਕੋਲ ਮੈਂ ਕਿਵੇਂ ਭੱਜਿਆ ਆਉਂਦਾ ਹੁੰਦਾ ਸੀਗਾ।
ਹੂੰ
ਮੈਂ ਪਹਿਲਾਂ ਬਹੁਤ ਜੋੜੇ ਘਸਾਏ ਨੇ ਜੀ, ਬਹੁਤ ਭਗਾਈ ਕੀਤੀ ਆ।
ਹੂੰ
ਘੱਟੋ ਘੱਟ ਮੈਂ ਦੋ ਸਾਲ ਫਰੀ ਗਿਆ ਲੋਕਾਂ ਮਗਰ, ਕਦੇ ਮੇਮਣੇ ਲੈਣ ਦੇ ਬਹਾਨੇ ਵੱਜਦਾ ਸੀਗਾ, ਲੈ ਵੀ ਲੈਂਦਾ ਸੀ, ਕਦੇ ਕਿਵੇਂ ਕਦੇ ਕਿਵੇਂ।
ਹੂੰ
ਜਿੰਨਾ ਚਿਰ ਮੈਨੂੰ ਇਹ ਕਿੱਤੇ ਦਾ ਭੇਤ ਨਹੀਂ ਆਇਆ, ਉਨਾ ਚਿਰ ਮੈਂ ਪੰਗਾ ਨਹੀਂ ਤੇ ਲੈਤਾ। ਜਿੱਦਾਂ ਮੈਨੂੰ ਆ ਗਿਆ ਭੇਤ, ਉਹਦੇ ਆਪਾਂ ਨੇ ਪੰਗਾ ਲੈ ਲਿਆ।
ਅੱਛਾ, ਵੀ ਤੂੰ ਇਹ ਜਿਹੜਾ ਕੰਮ ਕਰਿਆ, ਖੇਡ ਇਹ ਹੈ ਜਿਹੜੀ ਸਿੱਖ ਕੇ ਕਰੀ ਹੈ, ਦੇਖ ਕੇ ਨਹੀਂ ਕਰੀ।
ਮੈਂ ਨਾ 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 ਦੇਖੋ ਦੇਖ ਨਹੀਂ ਕੀਤੀ ਮੈਂ ਬਾਈ, ਬਹੁਤ ਤੈਨੂੰ ਦੱਸੀ ਜਾਣਾ, ਮੈਂ ਦਸ ਤੋਂ ਪੰਦਰਾਂ ਹਜ਼ਾਰ ਦਾ ਮੋਟਰਸਾਈਕਲ 'ਚ ਤੇਲ ਮਚਾਇਆ ਹੋਇਆ। ਗੱਡੀ ਤੇਲ ਵੱਧ ਪੀਂਦੀ ਹੁੰਦੀ ਆ, ਮੋਟਰਸਾਈਕਲ ਪੀਂਦਾ ਘੱਟ।
ਹੂੰ
ਦਸ ਤੋਂ ਪੰਦਰਾਂ ਹਜ਼ਾਰ ਦਾ ਇਹ ਦੇਖ ਲੈ ਵੀ ਕਿੰਨਾ ਕੁ ਮੋਟਰਸਾਈਕਲ ਚੱਲਿਆ ਹੋਊਗਾ।
ਠੀਕ ਹੈ
ਬਹੁਤ ਭਗਾਈ ਕੀਤੀ ਆ। ਜੇ ਮੈਨੂੰ ਕੋਈ ਕਹਿੰਦਾ ਫਲਾਨੇ ਬੰਦੇ ਕੋਲ ਬੱਕਰੀਆਂ ਵਧੀਆ ਨੇ, ਮੈਂ ਦੇਖਣੀ ਵਗ ਜਾਂਦਾ ਉਹਦੇ ਵੀ ਕੀ ਇਹਦਾ ਜੁਗਾੜ ਆ, ਕਿਵੇਂ ਇਹ ਤੁਰੇ ਫਿਰਦੇ ਨੇ, ਕੀ ਇਹ ਬੱਚੇ ਵੇਚਦੇ ਨੇ ਕਿ ਦੁੱਧ ਚੋਂਦੇ ਨੇ, ਕੀ ਕਰਦੇ ਨੇ।
ਠੀਕ ਹੈ
ਬਹੁਤ ਗਿਣਤੇ ਯਾਰ ਮੈਂ ਨਾ ਭਗਾਈ ਵਾਲੀ ਕੀਤੀ ਆ। ਭਗਾਈ ਕਰਕੇ ਜਦੋਂ ਮੈਨੂੰ ਭੇਤ ਆ ਗਿਆ, ਕੁਦਰਤੀ ਰੱਬ ਨੇ ਮਿਹਨਤ ਮੇਰੀ ਪੱਲੇ ਪਾਤੀ, ਮੇਰੇ ਨਾਲ ਚਾਚਾ ਜੁੜ ਗਿਆ। ਬਸ ਉਹ ਤੋਂ ਬਾਅਦ ਚ ਅਸੀਂ ਬੱਕਰੀਆਂ ਰੱਖ ਲਈਆਂ।
ਠੀਕ ਹੈ। ਚਾਹ ਨਿਕਲ ਗਈ ਓਏ।
ਕੋਈ ਨੀ ਕੋਈ ਨੀ, ਕੁਛ ਨੀ ਹੁੰਦਾ।
ਤੇ ਇਹ ਠੀਕ ਹੈ।
ਹਾਂ
ਤੇ ਹੁਣ ਐਂ ਦੱਸ ਵੀ ਜਿਹੜੇ ਨਵੇਂ ਬੰਦੇ ਠੱਗੀ ਦੇ, ਜਿਵੇਂ ਮੈਂ ਹੁਣ ਸਟਾਰਟ ਕਰਿਆ, ਠੱਗੀ ਦਾ ਸ਼ਿਕਾਰ ਹੁੰਦੇ ਆ,
ਹਾਂ
ਉਹ ਤਾਂ ਹੀ ਸੱਗੇ ਸ਼ਿਕਾਰ ਹੁੰਦੇ ਵੀ ਉਹ ਦੇਖਦੇ ਲੱਗਦੇ ਆ ਮਗਰ ਸਿੱਖਦੇ ਨਹੀਂ ਕੰਮ।
ਹਾਂ, ਇਹ ਤਾਂ ਪਹਿਲਾ ਪਹਿਲ ਪਹਿਲ ਦੇ ਆਧਾਰ ਤੇ ਗੱਲ ਹੀ ਇਹ ਆਉਂਦੀ ਆ, ਜੇ ਤੂੰ ਮੈਨੂੰ ਦੇਖ ਕੇ, ਹੁਣ ਤੈਨੂੰ ਬੱਕਰੀਆਂ ਬਾਰੇ ਪਤਾ ਨਹੀਂ, ਤੂੰ ਮੈਨੂੰ ਦੇਖ ਕੇ ਘਰੇ ਚਾਰ ਬੱਕਰੀਆਂ ਲਿਆ ਕੇ ਬੰਨ ਲਿਓ, ਤੈਨੂੰ ਘਾਟਾ ਦੇਣਗੀਆਂ, ਤੈਨੂੰ ਵਾਧਾ ਹੀ ਦਿੰਦੀਆਂ ਹੈਗੀਆਂ।
ਹਾਂ ਹਾਂ
ਜਿੰਨਾ ਚਿਰ ਤੈਨੂੰ ਉਹਨਾਂ ਨੂੰ ਸਾਂਭ ਸੰਭਾਲ ਦਾ ਹੀ ਨਹੀਂ ਪਤਾ, ਰੱਖਣ ਕਰਨ ਦਾ ਹੀ ਨਹੀਂ ਪਤਾ ਹੈਗਾ, ਉਨਾ ਚਿਰ ਤੂੰ ਫਾਇਦਾ ਹੀ ਨਹੀਂ ਹੈਗਾ ਤੈਨੂੰ।
ਹਾਂ, ਸਹੀ ਹੈ।
ਮੇਰੀ ਗੱਲ ਸੁਣ, ਆਪਣੇ ਟ੍ਰੇਨਿੰਗਾਂ ਲੱਗਦੀਆਂ ਨੇਗੀਆਂ, ਸਰਕਾਰੀ ਟ੍ਰੇਨਿੰਗਾਂ ਵੀ ਲੱਗਦੀਆਂ ਨੇ, ਪ੍ਰਾਈਵੇਟ ਵੀ ਲੱਗਦੀਆਂ ਨੇ, ਬਹੁਤ ਵੀਡੀਓ ਦੇਖਦੇ ਆ।
ਹਾਂ, ਵੀ ਲੱਗਦੀਆਂ। ਹਾਂ,
ਟ੍ਰੇਨਿੰਗ ਲਓ ਜ਼ਰੂਰ, ਹੱਕ ਬਣਦਾ।
ਲਓ।
ਟ੍ਰੇਨਿੰਗ ਦੇ ਵਿੱਚ ਆਪਾਂ ਨੂੰ ਫਸਟ ਏਡ ਦਾ ਫਰ ਪਤਾ ਲੱਗਦਾ ਵੀ ਬੱਕਰੀ ਕਿਵੇਂ ਬਿਮਾਰ ਹੁੰਦੀ ਆ, ਕੀ ਇਹਦੇ ਮੌਕੇ ਤੇ ਟੀਕਾ ਲਾਉਣਾ, ਕਿਵੇਂ ਖਰੀਦਣੀ ਆ, ਕਿਵੇਂ ਵੇਚਣੀ ਆ।
ਹੂੰ
ਪਰ ਉਹਨਾਂ ਚਿਰ ਘਰੇ ਬੱਕਰੀ ਨਾ ਤੁਸੀਂ ਰੱਖੋ ਜਿੰਨਾ ਚਿਰ ਤੁਸੀਂ ਸੀਰੀ ਪਾਲੀਆਂ 'ਚ ਨਹੀਂ ਫਿਰਦੇ।
ਹੂੰ ਬਹਿ ਜਾ ਚਾਚਾ। ਹਾਂ, ਠੀਕ ਹੈ।
ਜਿੰਨਾ ਚਿਰ ਤੂੰ ਸੋਟੀ ਚੱਕ ਕੇ ਦਸ ਦਿਨ ਬੱਕਰੀ ਦੇ ਮਗਰ ਨਹੀਂ ਨਾ ਫਿਰਦਾ, ਉਹਨਾਂ ਚਿਰ ਤੈਨੂੰ ਬੱਕਰੀ ਦਾ ਗਿਆਨ ਨਹੀਂ ਆਉਣਾ ਹੈਗਾ, ਜਿੰਨਾ ਚਿਰ ਤੂੰ ਫਿਰਦਾ ਨਹੀਂ।
ਹਾਂ, ਠੀਕ ਹੈ।
ਟ੍ਰੇਨਿੰਗ ਲਓ, ਟ੍ਰੇਨਿੰਗ ਲੈਣ ਦਾ ਵੀ ਹੱਕ ਹੈ।
ਹੂੰ
ਅੱਜ ਕੱਲ੍ਹ ਦੇ ਦੌਰ 'ਚ ਵਾਤਾਵਰਨ ਐਡਾ ਦੂਸ਼ਿਤ ਹੈ ਵੀ ਬਿਮਾਰੀ ਦਾ ਪਤਾ ਹੀ ਨਹੀਂ ਕਿੱਥੋਂ ਕਿਹੜੀ ਬਿਮਾਰੀ ਬਣ ਜੇ।
ਹੂੰ ਸਹੀ ਹੈ।
ਟ੍ਰੇਨਿੰਗ ਤੇ ਤੁਹਾਨੂੰ ਬਿਮਾਰੀਆਂ ਬਾਰੇ ਵੀ ਪਤਾ ਲੱਗਦਾ ਤੇ ਉਹਦੇ ਤੋੜ ਬਾਰੇ ਵੀ ਪਤਾ ਲੱਗਦਾ, ਮਤਲਬ ਵੈਕਸੀਨ ਦਾ ਵੀ ਪਤਾ ਲੱਗਦਾ ਤੇ ਮੈਡੀਸਨ ਦਾ ਵੀ ਪਤਾ ਲੱਗਦਾ।
ਇਹ ਸਿੱਖਿਆ ਉਹ ਤਾਂ ਕਹਿ ਜਾ ਕੇ ਖਾ ਖਾ ਕੇ ਪਊਗਾ ਅਲੱਗ ਮੈਂ।
ਯਾਰ ਦੇਖ, ਟ੍ਰੇਨਿੰਗ ਹੱਕ ਬਣਦਾ, ਹੱਕ ਬਣਦਾ।
ਹਾਂ
ਮੈਂ ਤਾਂ ਚੱਲ ਮੇਰਾ ਤਾਂ ਕਿੱਤਾ ਡਾਕਟਰੀ ਸੀਗਾ, ਸਾਨੂੰ ਤਾਂ ਪਤਾ ਹੀ ਹੁੰਦਾ।
ਹੂੰ
ਟ੍ਰੇਨਿੰਗ ਦਾ ਹੱਕ ਬਣਦਾ। ਉਦੋਂ ਬਾਅਦ ਦੇ ਵਿੱਚ ਜਿੰਨਾ ਚਿਰ ਤੁਸੀਂ ਸੀਰੀਆਂ ਪਾਲੀਆਂ ਕੋਲ ਜਾ ਕੇ ਐਂ ਬਹਿ ਕੇ ਚਾਹ ਨਹੀਂ ਨਾ ਪੀਂਦੇ ਉਹਨਾਂ ਕੋਲ, ਤੁਹਾਨੂੰ ਅੰਦਰਲੇ ਰਾਜਾਂ ਦਾ ਪਤਾ ਹੀ ਨਹੀਂ ਲੱਗਣਾ ਹੈਗਾ।
ਹਾਂ, ਪਤਾ ਹੀ ਲੱਗਦਾ।
ਮੈਂ ਤੈਨੂੰ ਸਹੀ ਗੱਲ ਦੱਸਾਂ।
ਇਸੇ ਰਾਜਾਂ ਨੇ ਤਾਂ ਅੱਗ ਮੇਰੇ ਅੰਦਰ ਲਾਈ ਐ, ਜਿਹੜਾ ਮੈਂ ਸੀਰੇ ਪਾਲੀਆਂ ਚ ਬਹਿ ਬਹਿ ਦੋ ਸਾਲ ਗਾਲੇ ਆ, ਇਸੇ ਚੀਜ਼ ਨੇ ਮੈਂ ਵੀਡੀਓ ਕੱਢਣ ਲਾਇਆ।
ਅੱਛਾ, ਹੂੰ, ਹਾਂ, ਅਸੀਂ ਤਾਂ ਬੱਕਰੀਆਂ ਵਾਲਾ ਕਹਿ ਦਿੰਦੇ ਆ, ਇੱਧਰ ਬੱਕਰੀਆਂ ਚਾਰਨ ਵਾਲੇ ਕਹਿ ਦਿੰਦੇ ਆ, ਕਈ ਏਰੀਏ ਦੇ ਵਿੱਚ ਸੀਰੀ ਕਹਿ ਦਿੰਦੇ ਨੇ, ਕਈ ਵਾਲੇ ਏਰੀਏ 'ਚ
ਹਾਂ ਹਾਂ,
ਪਾਲੀ ਕਹਿੰਦੇ ਨੇ।
ਪਾਲੀ ਕਹਿ ਦਿੰਦੇ ਹੁੰਦੇ ਨੇ। ਹਾਂ, ਬੱਕਰੀਆਂ ਵਾਲੇ 'ਚ ਫਿਰਨਾ ਪੈਂਦਾ।
ਤੇ ਹੁਣ ਮੈਂ ਚੱਲ ਇਹ ਤਾਂ ਗੱਲ ਹੋ ਗਈ, ਹੁਣ ਮੈਨੂੰ ਐ ਦੱਸ ਵੀ ਲੋਕ ਤਾਂ ਦਸ ਦਸ ਹਜ਼ਾਰ ਰੁਪਏ ਲੈਂਦੇ, ਜਿਵੇਂ ਮੈਂ ਦੱਸਦਾ ਬਚੋ ਬਚੋ ਜਿੰਨਾਂ ਤੋਂ ਬਚੋ, ਤੇਰਾ ਮੈਂ ਨਾਂ ਤਾਂ ਲੈ ਦਿੰਦਾ, ਤੂੰ ਫ੍ਰੀ ਕਿਉਂ ਛੱਡਦਾ ਬਾਈ?
ਹਾਂ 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 ਹਾਂ, ਬੱਕਰਾ ਵੀ ਅਸੀਂ ਹਾਂ ਫੀਸ ਨਹੀਂ ਲੈਂਦੇ, ਤੂੰ ਹਰ ਇੱਕ ਵੀਡੀਓ 'ਚ ਮੇਰਾ ਨਾਂ ਲੈ ਦਿੰਦਾ ਹਨਾ, ਤੇਰਾ ਤਾਂ ਵਿਰੋਧ ਹੋ ਗਿਆ ਟਵਾਣਾ, ਤੂੰ ਮੈਨੂੰ ਲੱਗਦਾ ਮੇਰੇ ਨਾਲ ਵੀ ਸਿੰਘ ਫਸਾਏਂਗਾ ਕਿਸੇ ਦਿਨ।
ਹਾਂ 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 ਹਾਂ, ਨਹੀਂ ਸਿੰਘ ਨਹੀਂ ਫਸਦੇ ਨਾ ਆਪਾਂ ਸਿੰਘ ਕਿਸੇ ਨਾਲ ਵੀਰ ਨਾਲ ਫਸਾਉਣੇ ਆ, ਸਾਰੇ ਆਪਣੇ ਵੀਰ ਭਰਾ ਨੇ, ਸਾਰੇ ਆਪਣੇ ਵਰਗੇ ਨੇ।
ਹਾਂ ਹਾਂ, ਨਾ ਠੀਕ ਹੈ।
ਵੀ ਆਪਾਂ ਮੇਨ ਕਾਰਨ ਦੱਸ ਸੂਫੀ ਕਿਉਂ ਨੀ ਲਾਉਂਦਾ?
ਇਹ ਪਤਾ ਕੀ ਹੁੰਦੀ ਆ, ਮੈਂ ਤੁਹਾਨੂੰ ਦੱਸਦਾ, ਇਹ ਹੁੰਦੀ ਆ ਅੱਡੋ ਅੱਡੀ ਸੋਚ।
ਹਾਂ ਹੂੰ
ਆ ਬੈਠਾ ਮੇਰਾ ਚਾਚਾ, ਇਹ ਐ ਚਾਚਾ ਨਾ ਮੰਨ, ਮੇਰਾ ਪਿਓ ਹੀ ਮੰਨ ਲਾ।
ਹੂੰ ਠੀਕ ਹੈ।
ਚੱਲ ਭਾਈ, ਉਹ ਜਿਵੇਂ ਮਰਜ਼ੀ ਕਰ ਲੈ।
ਚਾਚਾ, ਆਪਾਂ ਨੇ ਤੂੰ ਪਹਿਲਾਂ ਆਪਾਂ ਬੱਕਰੀਆਂ ਰੱਖਦੇ ਆ, ਆਪਾਂ ਕਦੇ ਕਿਸੇ ਤੋਂ ਕੋਈ ਪੰਜੀ ਲੈਤੀ ਹੈ?
ਨਾ ਲਈ ਨਹੀਂ ਕਦੇ।
ਕਦੇ ਲੈ।
ਯਾਰ ਇਹ ਸ਼- ਅਸੂਲ ਹੋਰ ਵੀ ਆ, ਅਗਲਾ ਕਹੂਗਾ, ਮੈਨੂੰ ਕਹੂਗਾ ਅਗਲਾ ਕਹਿੰਦਾ ਸਾਲਾ ਵੱਡਾ ਹਾਜੀ ਨਮਾਜੀ ਹੈ।
ਹਾਂ,
ਇਹ ਹਰਾਮ ਵੀ ਗਿਣੀ ਗਈ ਸਾਡੇ ਮੱਝ ਵਿੱਚ ਵੀ ਆਹ ਬੋਕ ਦੀ ਕਮਾਈ ਖਾਣੀ ਇੱਕਣ ਹਰਾਮ ਵੀ ਗਿਣੀ ਹੈ।
ਠੀਕ ਹੈ,
ਇਹ ਪਤਾ ਕੀ ਗੱਲ ਆ, ਮੈਂ ਤੁਹਾਨੂੰ
ਠੀਕ ਹੈ।
ਹੁਣ ਮੈਨੂੰ ਅਗਲਾ ਕਹੂਗਾ ਇਹ ਵੱਡਾ ਨਮਾਜੀ।
ਦੱਸਦਾ, ਇਹ ਸਾਡੇ ਗੁਰੂਆਂ ਪੀਰਾਂ ਦੀਆਂ ਚਾਰੀਆਂ ਹੋਈਆਂ ਨੇ, ਸਾਡੇ ਨਬੀਆਂ ਦੀਆਂ,
ਆਹ ਗੱਲ ਹੈ। ਸਾਡੇ ਬਜ਼ੁਰਗਾਂ ਨੇ
ਹਾਂ
ਸਾਡੇ ਬਜ਼ੁਰਗਾਂ ਦੀਆਂ ਚਾਰੀਆਂ ਹੋਈਆਂ ਨੇ, ਅਸੀਂ ਐ ਲੈ ਨਹੀਂ ਸਕਦੇ।
ਨਵੀਆਂ ਦੀਆਂ ਚਾਰੀਆਂ ਹੀ ਨੇ। ਆਹ ਗੱਲ ਤੋਂ ਅਸੀਂ ਬਚਦੇ ਆ ਵੀ ਇਹ ਕੰਮ ਨਾ ਕਰੋ,
ਵੀ ਇਹ ਆਏ ਨਹੀਂ ਲੈਂਦੇ, ਵੀ ਆਪਣਾ ਸੁਭਾਅ ਹੀ ਨਹੀਂ ਹੈਗਾ ਟਵਾਣੇ।
ਗੱਲ ਤਾਂ ਹੈ।
ਪਿਓ ਦਾਦਿਆਂ ਤੋਂ ਲਾ ਚਲੀ ਆਉਂਦੀ ਆ।
ਹਾਂ, ਆ ਜਿਹੜਾ ਨਵੀਆਂ ਦੀਆਂ ਚਾਰੀਆਂ ਕਹਿ ਲੈ, ਚਾਹੇ ਸਾਡੇ ਪਿਓ ਦਾਦਿਆਂ ਨੇ ਵੀ ਜਾਣੀ ਆਖਦੇ ਕੰਮ ਕਰਿਆ ਨਹੀਂ।
ਹਾਂ, ਗੁਰੂਆਂ ਦੀਆਂ
ਠੀਕ ਹੈ।
ਅਸੀਂ ਇਸ ਗੱਲਾਂ ਤੋਂ ਵੀ ਬਚਦੇ ਆ ਵੀ ਹੁਣ ਬੁੜੇ ਹੋਏ ਮੈਂ ਕੀ ਇਹ ਲੋਕ ਦਾ ਕੁਛ ਕਰੀ ਜਾਣਾ।
ਤੇ ਲੋਕ ਤਾਂ ਲੋਕ ਤਾਂ ਐਂ ਕਹਿੰਦੇ ਆ ਵੀ ਇਹ ਕਿ ਜਾਤ ਨਹੀਂ ਹੋਣੀ ਇਹਨਾਂ ਦੀ ਤਾਂ ਫਰੀ ਛੱਡ ਦੇ।
ਜਾਤ ਨੂੰ ਕਿਤੇ ਯਾਰ ਹੁਣ ਇਹਨਾਂ
ਹੁਣ ਜਾਤ ਦੱਸੋ ਕੀ ਹੁੰਦੀ ਹੈ ਮੈਨੂੰ ਪਹਿਲਾਂ ਤਾਂ।
ਜਾਤ। ਮੇਰੀ ਮੇਰੀ ਗੱਲ ਸੁਣ, ਮੈਂ ਤੈਨੂੰ
ਵੀ ਉਹ
ਹਾਂ
ਦੱਸਦਾ ਚਾਚਾ, ਖੜਦਾ ਇੱਕ ਮਿੰਟ, ਮੈਂ ਤੈਨੂੰ ਜਾਤ ਬਾਰੇ ਦੱਸਦਾ।
ਕਿਹੜੀ ਮਾਰ।
ਹਾਂ
ਜਾਤ ਦਾ ਤੂੰ ਇੱਥੇ ਆਉਣਾ, ਤੈਨੂੰ ਪਤਾ ਮੇਰੀਆਂ ਬੱਕਰੀਆਂ ਥੱਲੇ ਕੀ ਆ, ਮੇਰੇ ਮੇਮਣਿਆਂ ਥੱਲੇ ਕੀ ਆ ਤੇ ਬੋਕ ਚ ਕੀ ਆ।
ਹਾਂ ਹਾਂ
ਯਾਰ ਪੈਂਤੀ ਬੱਕਰਿਆਂ ਦੇ ਵਿੱਚੋਂ ਜਿੱਤਣਾ ਕੋਈ ਖਾਲਾ ਜੀ ਦਾ ਬੜਾ।
ਹੂੰ
ਕੋਈ ਗੱਲ ਆਈ ਬੜਾ ਕਿਸੇ ਗੱਲ ਚ ਨਾ।
ਕਿੰਨੇ ਬੰਦੇ ਤੀ ਉੱਥੇ?
ਇਹ ਤਾਂ ਤੂੰ ਜਿੱਤਣ, ਮੇਰੀ ਗੱਲ ਸੁਣ ਲੈ ਯਾਰ, ਮੈਂ ਕਰਦਾ ਸਖਤ ਜੀਆਂ ਗੱਲਾਂ,
ਮੈਂ ਮੈਂ ਮੇਰੀ ਗੱਲ ਸੁਣ ਆਪਣੇ, ਮੈਂ ਤੈਨੂੰ ਦੱਸਦਾ। ਹਾਂ
ਹੂੰ
ਪਹਿਲਾਂ ਕਰਦਾ ਹੁੰਦਾ ਮੈਂ ਨਰਮ, ਹੁਣ ਮੈਂ ਲੋਕਾਂ ਦੇ ਨਾਲ ਜੁੜਿਆ, ਜੇ ਲੋਕਾਂ ਨੂੰ ਸਿੱਧਾ ਕਰਦਾ ਤਾਂ ਮੈਂ ਸਿੱਧਾ ਹੀ ਚੱਲੂ, ਤੇਰੇ ਨਾਲ ਵੀ ਸਿੱਧਾ ਚੱਲੂ।
ਹਾਂ, ਨਾ ਠੀਕ ਆ, ਠੀਕ ਆ, ਜਿਹੜੀ ਗੱਲ ਰਾਹ ਦੀ ਆ, ਰਾਹ ਦੀ ਆ।
ਤੂੰ ਵੀ ਹੁਣ ਕੋਈ ਮੈਂ ਉਹ ਨਹੀਂ, ਕਿਉਂਕਿ ਮੈਂ ਵੀਡੀਓ ਕਰਨਾ ਹੈ, ਮੈਂ ਕੋਈ ਨਾ ਤੇਰੀ ਮੈਂ ਪ੍ਰਮੋਸ਼ਨ ਕਰਨਾ ਨਾ ਹੈ। ਚੈਂਪੀਅਨ ਦਾ ਕਹਿੰਦੇ ਵੀ ਮੇਲੇ ਦਾ ਸੌ ਕੁਛ ਚੱਲਦਾ ਯਾਰ,
ਹਾਂ ਹਾਂ ਹਾਂ
ਅੱਛਾ,
ਤੂੰ ਚੈਂਪੀਅਨ ਨੂੰ ਮਾਰ ਗੋਲੀ, ਤੂੰ ਐਂ ਦੱਸ ਵੀ ਤੇਰੇ ਬੱਕਰੇ ਦੀ ਖਾਸ ਕੀ ਹੈ।
ਮੇਰੇ ਬੱਕਰੇ ਦੇ ਖਾਸ?
ਖਾ
ਚੈਂਪੀਅਨ ਤਾਂ ਹਰੇਕ ਘਰ ਘਰ ਹੀ ਖੜਾ।
ਹਾਂ, ਮੈਂ ਮੇਰੇ ਬੱਕਰੇ ਤੇ ਖਾਸ ਤੈਨੂੰ ਆ, ਮੈਂ ਚੱਲਦੀ ਵੀਡੀਓ ਦੇ ਵਿੱਚ ਉਹਦੀਆਂ ਨਾ ਉਸੇ ਦੀਆਂ ਪੱਠਾਂ ਸੂਈਆਂ ਨੇ ਮੇਰੇ ਕੋਲ।
ਹਾਂ, ਸ਼ਾਰਟ ਲਾਵਾਂਗੇ, ਲੈ ਵੀ ਹੁਣ ਉੱਠ ਤਾਂ ਸਕਦੇ ਨਹੀਂ ਇੱਥੋਂ, ਸ਼ਾਰਟ ਲਾਵਾਂਗੇ।
ਹਾਂ ਹਾਂ ਹਾਂ, ਮੈਂ ਨਾ ਪੱਠਾਂ ਦਿਖਾਉਣਾ,
ਲਾ ਦੇ
ਹਾਂ
ਦੋ ਪੱਠਾਂ ਹਾਜ਼ਰ ਸੂਣ ਵਾਲੀਆਂ ਨੇ, ਤਿੰਨ ਸੂਈਆਂ ਹੋਈਆਂ ਨੇਗੀਆਂ,
ਕੀ ਬਹੁਤ
ਹਾਂ ਹਾਂ
ਇਸੇ ਬੋਕ ਦੀਆਂ ਪੱਠਾਂ ਨੇ, ਖੀਰੀਆਂ ਲੱਗ ਗਈਆਂ ਸਾਥੋਂ। ਕੋਈ ਚਾਚੇ ਦਾ ਹੁਣ ਗੋਡਾ ਖਰਾਬ ਕਰਕੇ ਭੱਜ ਨੱਠ ਹੁੰਦੇ ਨੇ। ਬੋਕ ਸਾਡੇ ਕੋਲ ਦੋ ਨੇ,
ਦੋ ਤੇ
ਹੂੰ
ਇੱਕ ਦੇ ਪੱਲੀ ਲਾਉਂਦੇ ਸੀ, ਇੱਕ ਦੇ ਭੁੱਲ ਜਾਂਦੇ ਤੇ ਉਹ ਤੋਂ ਪੱਠਾਂ ਲੱਗ ਗਈਆਂ।
ਖੀਰੀਆਂ।
ਭੁਲੇਖੇ।
ਉਹ ਖੀਰੀਆਂ ਪੱਠਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੇ ਜਗਾੜ ਲੱਗੇ ਦੇ ਨੇ, ਜਿਹਨੂੰ ਜਾਤ ਮੈਂ ਕਿਹਾ ਦੱਸੀ ਜਾਤ ਕਿਹੜੀ ਆਪਣੇ ਕੋਲ।
ਹੁਣ ਚਾਚਾ ਤੂੰ ਮੈਨੂੰ ਇਹ ਦੱਸ ਵੀ ਜਾਤ ਦੁੱਧ ਵਾਲੀ ਨੂੰ ਜਾਤ ਕਹੇਗਾ ਕਿ ਕੱਦ ਵਾਲੀ ਨੂੰ ਜਾਤ ਕਹੇਗਾ ਮੈਨੂੰ?
ਹਾਂ ਵੀ ਉਹ ਗੱਲ ਆ ਵੀ ਹੁਣ ਕਾਲਾ ਕਹਿੰਦਾ ਬੀਟਲ ਨੇ ਰੇਖ ਕੇ ਬੀਟਲ ਕਹਿੰਦਾ, ਉਹੀ ਤਾਂ ਗੱਲ ਹੈ।
ਹੂੰ
ਜੇ ਹੁਣ ਜਾਂ ਉਹਨਾਂ ਦੇ ਥੱਲੇ ਬਹਿਨੇ ਆ ਜਾਂ ਉਹ ਬੱਚੇ ਪਾਲਦੀਆਂ ਨੇ, ਫਿਰ ਤਾਂ ਦੁੱਧ ਵਾਲੀ ਨੂੰ ਜਾਤ ਕਹੋ, ਕੱਦ ਤੋਂ ਕੀ ਜੁੱਲੇ ਲੱਦਣ ਨੇ।
ਹਾਂ
ਉਹ ਗੱਲ ਹੈ,
ਹਾਂ,
ਹਾਂ ਕੱਦ ਵਾਲੀ, ਮੈਂ ਇਹੀ ਗੱਲ ਮੈਂ ਸਮਝਾਉਣਾ, ਜੇ ਕੱਦ ਵਾਲੀ ਨੇ ਆਪਦੇ ਮੇਮਣੇ ਨਾਲ ਰਜਾਏ ਉਹ ਕਰਾਉਣਾ
ਕੱਦ ਵਾਲੇ ਤਾਂ ਬਥੇਰੇ। ਹਾਂ
ਕੀ ਝੁੱਲੇ ਲੱਦਣੇ ਨੇ
ਕੀ ਹੈ?
ਬਸ ਇੱਥੇ ਸਾਡੇ ਕੋਲ ਵੀ ਹੈਗੀ
ਹਾਂ ਹਾਂ
ਜਿਹੜੀਆਂ ਆਉਂਦੀਆਂ ਨੇ।
ਕੱਦ ਵਾਲੀ, ਉਹ ਤੋਂ ਕੀ ਕਰਾਉਣਾ ਸੀ ਜਾਂ ਥੱਲੇ ਨਹੀਂ ਕੁਛ।
ਹਾਂ ਜੇ ਥੱਲੇ ਨਹੀਂ ਕੁਛ।
ਆਪੋ ਆਪਣੀ
ਹਾਂ ਆਹ ਗੱਲ ਹੈ।
ਹੁਣ ਜਿਹੜੀ ਹੁਣ ਭਾਵੇਂ ਪੈਂਤੀ ਇੰਚ ਦੀ ਹੈ ਭਾਵੇਂ ਤੀਹ ਇੰਚ
ਜਾਤ ਤਾਂ ਹਰੇਕ ਹੀ ਹਰੇਕ ਹੀ ਚੰਗੀ ਮੰਨਦਾ।
ਹਾਂ ਹਾਂ
ਦੀ ਹੈ ਯਾਰ, ਜਦੋਂ ਇਹ ਮੇਮਣੇ ਰਜਾ ਕੇ ਨਾਲ ਚਾਹ ਕਰਾਉਂਦੀ ਹੈ ਤੁਹਾਡੀ ਹੁਣ ਉਹ।
ਮੈਂ ਤੁਹਾਨੂੰ ਦੱਸਦਾ,
ਹਾਂ
ਹਾਂ
ਅਸੀਂ ਮੇਲਿਆਂ 'ਚ ਜਾਂਦੇ ਆ, ਜਿਵੇਂ ਕਾਲੇ ਕੇ ਮੇਲਾ ਹੁੰਦਾ, ਜਰਗ ਹੁੰਦਾ, ਛਪਾਰ ਦਾ ਮੇਲਾ ਸਾਡੇ ਨੇੜੇ ਹੈਗਾ ਆ।
ਹਾਂ ਹਾਂ ਹਾਂ
ਹੁਣ ਫੂਲੇ ਵਾਲ ਗਏ ਸੀਗੇ, ਸਨਮਾਨਿਤ ਕਰਨਾ ਸੀਗਾ ਡਾਕਟਰ
ਹਾਂ
ਹੂੰ
ਹੋਣਾ ਨੇ, ਉਹਨਾਂ ਨੇ ਉੱਥੇ ਪਹੁੰਚਾਂਗੇ ਅਸੀਂ ਦਿਖਾਉਣ
ਹਾਂ
ਚਾਰ ਪੱਠਾਂ ਲੈ ਗਏ।
ਬੱਕਰਾ। ਅਸੀਂ ਚਾਰ ਪੱਠਾਂ ਛੋਟੀਆਂ ਲੈ ਕੇ ਗਏ ਇਹਦੀਆਂ, ਜਿਹੜੇ ਨਿੱਕੇ ਨਿੱਕੇ ਕੱਦਾਂ ਦੀਆਂ ਸੂਈਆਂ।
ਹੂੰ ਸੂਈਆਂ ਦੋ ਸੂਆਂ ਵਾਲੀਆਂ
ਹਾਂ
ਸਾਨੂੰ ਹਰ ਇੱਕ ਬੰਦਾ ਆ ਕੇ, ਬਾਈ ਯਾਰ ਆਹ ਜੋੜੀ ਦੇ ਦਿਓ, ਬਾਈ ਯਾਰ ਆਹ ਵੱਡੇ ਕੱਦਾਂ ਵਾਲਿਆਂ ਥੱਲੇ ਨਹੀਂ ਖੜੇ।
ਪੱਠਾਂ ਨੂੰ ਖੜੇ ਨਾ, ਦੂਜੀਆਂ ਕਿਸੇ ਨੇ ਪੁੱਛੀਆਂ ਨਹੀਂ, ਐਵੇਂ ਕਹੀਏ
ਸਾਡੇ ਦਿਲ ਹੀ ਨੀਵੀਂ ਕਰਤੀ ਸੀ ਉੱਥੇ ਲੋਕਾਂ ਨੇ।
ਹਾਂ
ਉਹ ਛੋਟੀਆਂ ਚਾਰਾਂ ਨੂੰ ਪੈਣ
ਇਸੇ ਬੋਕ ਦੀਆਂ ਪੱਠਾਂ ਨੇ, ਉਹ ਜਾਤ ਦਾ ਬੱਕਰਾ ਇਹ।
ਉਹ ਜਾਪਦਾ ਹੈ। ਤੇ ਲੋਕ ਕੱਦਾਂ ਮਗਰੀ ਪਏ ਖੜੇ, ਕੱਦਾਂ ਮਗਰੀ ਪਏ ਖੜੇ।
ਹਾਂ, ਉਹ ਯਾਰ ਪਤਾ ਕੀ ਅਟਵਾਣੇ, ਮੈਂ ਤੈਨੂੰ ਦੱਸਦਾ ਕੱਦ ਆਪ ਤੂੰ ਹੁਣ ਖਲਾਸੇ ਕਰੀ ਜਾਣਾ ਠੱਗੀ ਦਾ ਜਾਲ, ਇਹ ਸਾਰਾ ਕੁਝ ਚੱਲਦਾ, ਠੀਕ ਹੈ ਕਿ ਨਹੀਂ?
ਹਾਂ ਹਾਂ ਹੂੰ ਨਵੇਂ ਬੰਦੇ ਫਸਦੀ ਇਹ ਚੀਜ਼ 'ਚ।
ਫਾਇਦੇ ਇਹ ਨੇ।
ਬਸ ਇਹ ਸਾਰਾ ਕੁਝ ਹੀ ਚੱਲਦਾ। ਇੱਕ ਗੱਲ ਮੈਂ ਤੈਨੂੰ ਹੋਰ ਕਹਿਣਾ, ਅਸੀਂ ਪੈਸੇ ਨਹੀਂ ਲੈਂਦੇ, ਸਾਨੂੰ ਕੋਈ ਚੱਕਰ ਨਹੀਂ ਹੈਗਾ ਵੀ ਅਸੀਂ ਬੱਕਰੇ ਦੀ ਫੀਸ ਨਹੀਂ ਲੈਂਦੇ। ਜਿਹੜੇ ਲੈਂਦੇ ਨੇ, ਨਾ ਨਾ ਜਿਹੜੇ ਲੈਂਦੇ ਨੇ ਉਹਨਾਂ ਦਾ ਉਹਨਾਂ ਦੀ ਆਪ ਦੀ ਸੈਟਿੰਗ ਆ, ਹੱਕ ਉਹਨਾਂ ਦਾ ਵੀ ਹੱਕ ਬਣਦਾ, ਚੱਲ ਲੈ ਲੈਣ ਦੇ ਪੈਸੇ, ਕੋਈ ਚੱਕਰ ਨਹੀਂ ਸਾਡਾ, ਅਸੀਂ ਤਾਂ ਯਾਰ ਲੈਂਦੇ ਹੀ ਨਹੀਂ।
ਉਹ ਤੁਹਾਡੀ ਜੇ ਨਹੀਂ, ਮੈਨੂੰ ਹੁਣ ਐਂ ਦੱਸ ਜਾਂ
ਉਹਨਾਂ ਦਾ ਵੀ ਹੱਕ ਆ ਵੀ ਉਹ ਪੈਸੇ ਲੈਣ, ਦਾਣਾ ਫੱਕਾ ਪਾਉਂਦੇ ਨੇ, ਸਾਂਭਦੇ ਨੇ, ਪਰ ਜਾਇਜ਼ ਫੀਸ ਤੇ ਕਰਦੇ ਯਾਰ।
ਤੇਰਾ ਨਹੀਂ, ਮੈਂ ਹੁਣ ਇੱਕ ਗੱਲ ਦੱਸ, ਤੂੰ ਬੱਕਰੀਆਂ 'ਚ ਰਹਿਣਾ, ਚਾਚਾ ਵੀ ਰਹਿੰਦਾ, ਸਾਰਾ ਦਿਨ ਖਵਾਉਣੇ ਪਿਆਉਣੇ ਤੁਸੀਂ, ਵੀ ਤੁਸੀਂ ਤਾਂ ਨਹੀਂ ਲੈਂਦੇ, ਤੁਹਾਡੀ ਦਿਲੀ ਇੱਛਾ ਯਾਰ, ਨਹੀਂ ਲੈਂਦੇ ਤੁਹਾਡੀ ਮਰਜ਼ੀ, ਤੁਹਾਨੂੰ ਤੁਹਾਡੀ ਦਿਲੀ ਇੱਛਾ ਹੈ, ਤੁਹਾਨੂੰ ਇਹ ਲੱਗਦਾ ਵੀ ਕਿਸੇ ਦਾ ਹੋਰ ਸ਼ੌਂਕ ਸਾਡੇ ਵਜ੍ਹਾ ਪੂਰਾ ਹੁੰਦਾ, ਚੰਗੀ ਗੱਲ ਹੈ।
ਹਾਂ, ਨਾ ਬਸ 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 ਇੱਥੇ ਗੱਲ ਮੁੱਕਦੀ ਆ। ਸਾਡੀ ਸਾਡਾ ਜ਼ਮੀਰ ਨਹੀਂ ਇਜਾਜ਼ਤ ਦਿੰਦਾ ਇਹ ਅਸੀਂ ਪੈ ਲੈਣ ਦੀ। ਚੰਗੀ ਗੱਲ ਬਸ।
ਹੁਣ ਇਹ ਦੱਸ ਦੇ ਮੈਨੂੰ ਵੀ ਜਾਇਜ਼ ਫੀਸ ਕਿੰਨੀ ਕੁ ਲੈ ਲੈ ਲੈਣੀ ਚਾਹੀਦੀ ਜੇ ਕੋਈ ਕਿਸੇ ਦਾ ਘਰ ਚੱਲਦਾ ਯਾਰ ਬੱਕਰੇ ਨਾਲ, ਹਨਾ, ਕੋਈ ਲੈਂਦਾ, ਕੋਈ ਗਰੀਬ ਬੰਦਾ ਵੀ ਹੁੰਦਾ, ਉਹਨੇ ਆਪਦਾ ਘਰ ਚਲਾਉਣਾ ਹੁੰਦਾ ਵੀ ਖਵਾ ਕੇ ਬਰੀਡਰ ਤਿਆਰ ਵੀ ਕਰਿਆ ਹੁੰਦਾ, ਕਿੰਨੀ ਕੁ ਜਾਇਜ਼ ਲੱਗਦੀ?
ਹਾਂ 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 ਹਾਂ। ਤੂੰ ਮੈਨੂੰ ਇੱਕ ਗੱਲ ਦੱਸ, ਮੱਝ ਦਾ ਆਪਾਂ ਡਾਕਟਰਾਂ ਤੋਂ ਟੀਕਾ ਭਰਾਉਂਦੇ ਆ ਵੱਡੇ ਝੋਟਿਆਂ ਦਾ, ਮੱਝ ਦਾ ਮੁੱਲ ਕੀ ਹੁੰਦਾ?
ਹੂੰ ਮੰਨ ਲਓ ਮੱਝ ਦਾ ਮੁੱਲ ਤਾਂ ਚੰਗੀ ਦਾ ਡੇਢ ਲੱਖ ਹੈ,
ਡੇਢ ਲੱਖ ਆ। ਜੇ ਉਹ ਡੇਢ ਲੱਖ ਵਾਲੀ ਮੱਝ ਦੇ ਪੂਰਾ ਸਿਰੇ ਦੇ ਝੋਟੇ ਦਾ ਟੀਕਾ ਭਰਾਉਣਾ ਹੋਵੇ, ਕਿੰਨੇ ਦਾ ਭਰਦੇ ਨੇਗੇ ਉਹ? ਤੈਨੂੰ ਪਤਾ ਹੋਣਾ ਚਾਹੀਦਾ।
ਪੰਜ ਸੌ ਦਾ, ਹਜ਼ਾਰ ਦਾ ਅਖੀਰ।
ਉਹ ਉਹ ਉਹਨੇ ਅੰਦਰੋਂ ਕੁਝ ਕੱਢਣਾ, ਲੱਖ ਡੇਢ ਲੱਖ ਦਾ ਬੱਚਾ ਕੱਢਣਾ ਉਹਨੇ, ਜਦ ਉਹ ਹਜ਼ਾਰ ਵੱਧ ਤੋਂ ਵੱਧ ਉਹ ਦੋ ਹਜ਼ਾਰ ਲੈਂਦੇ ਹੋਣਗੇ, ਫਿਰ ਆਪਾਂ ਇਹਨਾਂ ਦਾ ਦਸ ਦਸ ਹਜ਼ਾਰ ਕਾਹਤੇ ਲਈਏ?
ਹਾਂ ਕੱਢਣਾ ਐਂਡ ਹਾਂ ਐਂਡ ਹਾਂ।
ਵਾਹ ਭਾਵੇਂ ਉਹਦਾ
ਸੋਚ ਕੇ ਦੇਖ ਯਾਰ, ਡੂਢ ਲੱਖ ਦੀ ਮੱਝ ਹੁੰਦੀ ਆ, ਸਿਰਾ ਮੂਹਰਾ ਨਸਲ ਦੀ ਮੱਝ ਆ, ਬੜੇ ਬੜੇ ਨਾਮੀ ਝੋਟੇ ਬੈਠੇ ਨੇ ਲੋਕਾਂ ਕੋਲ।
ਵੱਡੇ
ਹੁਣ ਇੱਕ ਬੰਦੇ ਦੀ ਮੈਂ ਗੱਲ, ਮੈਂ ਪਹਿਲਾਂ ਵੀਡੀਓ ਆਪਦੀ ਵੀਡੀਓ 'ਚ ਵੀ ਗੱਲ ਕਰਕੇ ਹਟਿਆ, ਅੱਜ ਵੀ ਦੁਬਾਰੇ ਕਰਦਾ।
ਹਾਂ
ਇੱਕ ਬੰਦਾ ਕਹਿੰਦਾ ਕਿ ਬੱਕਰੀ ਪਤਾ ਮਹਿੰਗੀ ਕਿਉਂ ਆ?
ਹਾਂ
ਆ ਕਹਿੰਦੀ ਹਰੇਕ ਚੀਜ਼ ਵਿਕਦੀ ਹੈ, ਇਹਦੇ ਬੱਚੇ ਵਿਕਦੇ ਆ, ਕਿ ਇਹਦਾ ਮਾਸ ਵੀ ਵਿਕਦਾ, ਇਹਦਾ ਦੁੱਧ ਵੀ ਵਿਕਦਾ।
ਠੀਕ ਹੈ
ਲੈ ਮੈਂ ਕੋਈ ਬੰਦਾ ਮੇਰੇ ਨਾਲ ਆ ਜੇ, ਹਰੇਕ ਚੀਜ਼ ਤਾਂ ਮੱਝ ਦੀ ਹੀ ਵਿਕਦੀ ਹੈ।
ਵਿਕਦੀ ਹੈ।
ਠੀਕ ਹੈ,
ਮੱਝ ਦਾ ਜੇ ਆ ਕੇ ਬੱਕਰੀ ਆ ਕੇ ਰੋਡ ਤੇ ਫਿਰਦੀ ਦਿਖਾਓ ਮੈਨੂੰ, ਕੱਟਾ ਰੋਡ ਤੇ ਫਿਰਦਾ ਦਿਖਾਓ, ਫਿਰਦਾ ਕੋਈ?
ਨਾ ਨਾ ਬਿਲਕੁਲ,
ਮੱਝ ਦੀ ਹਰੇਕ ਚੀਜ਼ ਵਿਕਦੀ ਹੈ। ਫਿਰ ਫਿਰ ਜੇ ਇਹ ਡੇਢ ਲੱਖ ਦੀ ਹੈ ਮੱਝ ਤਾਂ ਕਰੋੜ ਦੀ ਹੋਣੀ ਚਾਹੀਦੀ ਹੈ ਫਿਰ।
ਹੂੰ ਉਹ ਚੱਕਰ ਹੈ
ਹਾਂ
ਮੱਝ ਤਾਂ ਇਹ 'ਚ ਮਾਸ ਕਈ ਗੁਣਾ ਇਹ 'ਚ ਇਹਦੇ ਨਾਲੋਂ।
ਹਾਂ ਹਾਂ ਹਾਂ,
ਜ਼ਿਆਦੇ ਹੈ
ਹਾਂ
ਇਹ ਤਾਂ ਗੱਲ ਹੈ। ਤੂੰ ਫੀਸ ਦੀ ਗੱਲ ਆ ਨਾ ਵੀ ਜਾਇਜ਼ ਕਿੰਨੀ ਕੁ ਹੋਣੀ ਚਾਹੀਦੀ ਆ, ਤੁਸੀਂ ਦੋ ਹਜ਼ਾਰ ਲੈ ਲਓ, ਤੁਸੀਂ ਤਿੰਨ ਹਜ਼ਾਰ ਲੈ ਲਓ, ਉਹ
ਹਾਂ
ਹੱਦ।
ਜਿਹਾ ਚੱਲ ਬੋਕ ਨੂੰ ਦਾਣਾ ਫੱਕਾ ਪਾ ਦਿਓ, ਚਾਹੇ ਆਪਦੀ ਜੇਬ 'ਚ ਰੱਖ ਲਓ ਪੈਸਾ, ਪਰ ਜਿਹੜਾ ਆਪਾਂ ਦਸ ਦਸ ਹਜ਼ਾਰ ਮੰਗ ਕੇ ਖੜਦੇ ਨੇ ਟਵਾਣੇ, ਉਹ ਨਜਾਇਜ਼ ਆ, ਵਧੀਆ ਗੱਲ ਨਹੀਂ ਹੈਗੀ ਯਾਰ।
ਉਹ ਉਹਦੀ ਇੱਛਾ ਹੈ ਯਾਰ। ਆਪਣਾ ਕੰਮ ਹੋਣਾ ਚਾਹੀਦਾ ਆਪਣੇ ਕਿੱਤੇ ਨੂੰ ਪ੍ਰਮੋਟ ਕਰ।
ਮੈਂ ਨਹੀਂ ਕਹਿੰਦਾ ਵੀ ਮੈਂ ਬਾਹਲਾ ਸਾਫ ਆ ਵੀ ਮੈਂ ਫ੍ਰੀ ਛੱਡਦਾ, ਅਸੀਂ ਲੈਂਦੇ, ਸਾਡਾ ਜ਼ਮੀਰ ਨਹੀਂ ਮੰਨਦਾ, ਅਸੀਂ ਨਹੀਂ ਲੈਂਦੇ ਯਾਰ।
ਜੇ ਯਾਰ ਹੁਣ ਤੇਰੇ ਬੋਕ ਦੇ ਕਿਸੇ ਦੇ ਘਰੇ ਚੰਗੇ ਬੱਚੇ ਆ ਜਾਣਗੇ,
ਅੱਜ ਨੂੰ ਮੈਂ ਲੱਖ ਰੁਪਈਆ ਕਮਾ ਲੈਂਦਾ ਇਹ ਤੋਂ।
ਤੇਰਾ ਮਾਣ ਵਾਲੀ ਗੱਲ ਹੋਊ ਤੇਰੇ ਲਈ ਉਹ।
ਬਿਲਕੁਲ
ਜੇ ਤੇਰਾ ਬਰੀਡਰ ਕੋਈ ਆਖੋ ਨਾ ਵੀ ਆਹ ਅਰਸ਼ਦ ਦੇ ਬੱਕਰਾ ਬਰੀਡਰ ਮੇਰੇ ਘਰੇ ਖੜਾ ਯਾਰ।
ਯਾਰ, ਤੂੰ ਯਕੀਨ ਮੰਨ, ਘੱਟ ਤੋਂ ਘੱਟ ਦੋ ਢਾਈ ਸੌ ਬੱਕਰੀ ਲਵਾਤੀ ਹੈ ਤੂੰ ਅਸੀਂ।
ਹਾਂ
ਲੋਕ ਨਾ ਆਪਦੀਆਂ ਪੱਠਾਂ ਸਾਡੀਆਂ ਕਿਉਂ ਗਲੀਆਂ ਨੇ, ਇਹ ਤੋਂ ਬੱਕਰੀਆਂ ਲਵਾਉਣ ਕਰਕੇ ਗਲੀਆਂ ਨੇ।
ਹੂੰ
ਇਹ ਬੱਕਰੇ ਬੱਕਰੀ ਕੋਈ ਨਾ ਕੋਈ ਆਈ ਰਹਿੰਦੀ ਆ, ਇਹ ਬੋਲਣੋਂ ਨਹੀਂ ਹਟਦਾ।
ਲਈ ਜਾਂਦੇ ਤੇ ਬੋਲੀ ਜਾਂਦੇ, ਬੱਕਰੀ ਆਈ ਜਾਂਦੀਆਂ ਤੀਆਂ, ਬੱਕਰੀਆਂ ਆਈ ਜਾਂਦੀਆਂ ਤੇ ਬੋਲੀ ਜਾਂਦੇ ਤੇ
ਪੱਠਾਂ ਕੱਚੀਆਂ ਪੱਠਾਂ ਹੀਟ 'ਚ ਆ ਗਈਆਂ, ਹੀਟ 'ਚ ਆ
ਹਾਂ
ਆਹ ਚੱਕਰ ਆ।
ਕੇ ਲੱਗ ਗਈਆਂ।
ਹੂੰ
ਸਹੀ ਹੈ।
ਠੀਕ, ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ, ਆਪਦੀਆਂ ਪੱਠਾਂ ਜ਼ਰੂਰ ਲੈਣੀਆਂ ਸਵਾਲੀਆਂ, ਪਰ ਕਿਸੇ ਨੂੰ
ਸਾਂਭੇ ਗਏ ਨਾ,
ਹੁਣ
ਖਰਾਬ ਕਰ ਲੀਆਂ।
ਜਵਾਬ ਨਹੀਂ ਦਿੱਤਾ।
ਮੈਨੂੰ ਇੱਕ ਗੱਲ ਹੋਰ ਦੱਸ ਦੇ,
ਚੱਲ ਭਲਾ ਹੋਵੇ ਦੁਨੀਆ ਦਾ।
ਹਾਂ,
ਬਰੀਡਰ ਬੱਚਾ ਕਿਹੋ ਜਿਹਾ ਲੈਣਾ ਚਾਹੀਦਾ, ਕੀ ਦੇਖਣਾ ਚਾਹੀਦਾ ਬੰਦੇ ਨੂੰ ਬੱਚਾ ਲੈਣ ਦੇ?
ਬਰੀਡਰ ਬੱਚਾ ਤਾਂ ਬਾਈ ਯਾਰ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਉਹਦੀ ਮਾਂ ਤੇ ਉਹਦਾ ਪਿਓ ਦੇਖੋ ਯਾਰ,
ਅੱਡੋ ਅੱਡੀ ਸਮਝ ਆ, ਬੱਚਾ ਹੀ ਹੈ। ਹੂੰ ਦੇਖੋ ਮਾਂ ਚੰਗੀ ਹੋਵੇ,
ਠੀਕ ਹੈ।
ਉਹਦੀ ਮਾਂ ਦੇਖੋ, ਉਹਦੀ ਮਾਂ ਦੇਖੋ ਵੀ ਇਹ ਦੋ
ਪਿਓ ਚੰਗਾ
ਕੱਦ ਕੱਦ ਵਾਲੇ ਹੋਣੇ ਚਾਹੀਦੇ ਮਾਂ ਪਿਓ ਕਿ ਦੁੱਧ ਵਾਲੇ ਹੋਣੇ ਚਾਹੀਦੇ ਆ?
ਬੱਚੇ ਪਾਲ ਸਕਦੀ ਆ। ਮਾਂ ਦੁੱਧ ਵਾਲੀ ਹੋਣੀ ਚਾਹੀਦੀ ਆ, ਬੋਕ ਬੋਕਾਂ ਵਰਗਾ ਹੋਣਾ ਚਾਹੀਦਾ ਉਹਦਾ ਪਿਓ।
ਠੀਕ ਹੈ।
ਪਿਓ।
ਜੇ ਤੂੰ ਹੁਣ ਕਹਦੇ ਵੀ ਸੈਂਤੀ ਇੰਚ ਦੇ ਬੱਕਰੇ ਦਾ ਬੱਚਾ ਆਪਾਂ ਪਾਲ ਲਾਂਗੇ, ਦੇਖੋ ਉਹ ਵੀ ਗਲਤ ਗੱਲ ਹੈ।
ਹੂੰ
ਬੱਕਰਾ ਚਾਲੀ ਤੋਂ ਪਲੱਸ ਬਰੀਡਰ ਵਧੀਆ ਹੀ ਹੁੰਦਾ।
ਨਹੀਂ, ਬਰੀਡਰ ਵੀ ਜੇ ਜਾਤ ਮਾਂ ਦੇ ਦੁੱਧ ਵਾਲੇ ਜਾਤ ਵਾਲਾ ਉਹ ਫੇਰ ਹੀ ਫਾਇਦਾ।
ਹਾਂ
ਹਾਂ, ਬੱਚਾ ਮੈਂ ਤੈਨੂੰ ਦੱਸੀ ਜਾਣਾ, ਬੱਚਾ
ਹੁਣ ਜੇ ਟੈਸਟੀਕਲ ਹੀ ਸੁੰਗੜੇ ਇੰਨੇ ਇੰਨੇ ਕੁ ਹੋਏ, ਉਹਦਾ ਬੱਚੇ ਕੀ ਕਰਨੇ ਆ?
ਨਾ ਨਾ
ਉਹ ਤਾਂ ਫਿਰ ਗਾਹਾਂ ਉਹਦੇ ਪੱਠਾਂ ਦੇ ਲੇਵੇ ਨਹੀਂ ਨਿਕਲਦੇ।
ਹਾਂ, ਗੱਲ ਤਾਂ ਉਹੀ ਹੈ ਫਿਰ।
ਹਾਂ, ਉਹਦੇ ਪੱਠਾਂ ਦੇ ਲੇਵੇ ਨਹੀਂ ਬਣਦੇ ਹੁੰਦੇ।
ਅਰੇ
ਇਹ ਇਹ ਗੱਲ ਤੇਰੀ ਜਾਇਜ਼ ਆ। ਬੋਕ ਦੇਖੋ, ਮਾਂ ਪਿਓ ਦੇਖੋ, ਫੇਰ ਦੇਖੋ ਉਹਦੀ ਮਾਂ, ਮਾਂ ਦਾ ਥਣ ਭਾਂਡਾ ਦੇਖੋ।
ਬੱਚਾ ਲੈਣਾ ਕਿੰਨਾ ਚਾਹੀਦਾ ਹੁਣ?
ਇਹਨੂੰ ਸਾਲਾ ਨਾ
ਬੱਚਾ ਲੈਣਾ ਕਿੱਡਾ ਕੁ ਚਾਹੀਦਾ?
ਯਾਰ ਦੇਖ, ਗੱਲ ਪਤਾ ਕੀ ਆ ਟਵਾਣੇ,
ਹੂੰ।
ਸਾਡੇ ਕੋਲ ਮੇਰੇ ਕੋਲ ਬਹੁਤ ਫੋਨ ਫਾਨ ਆਈ ਜਾਂਦੇ ਨੇ, ਯਾਰ ਤੂੰ ਵੀਡੀਓ ਪਾ ਦੇਂਗਾ ਫੇਰ ਆ ਜਾਣਗੇ, ਪਹਿਲਾਂ ਪਾ ਦੇਣਾ ਪਹਿਲਾਂ ਆ ਜਾਂਦੇ ਨੇ। ਵੀ ਬੱਚਾ ਯਾਰ ਘੱਟੋ ਘੱਟ ਤਾਂ ਨਾ ਤੁਸੀਂ ਜੇ ਅਸਲ ਬੋਕ ਦੇਖਣਾ, ਤੁਸੀਂ ਪੰਜ ਚਾਰ ਮਹੀਨਿਆਂ ਦਾ ਬੱਚਾ ਦੱਸ ਦਿੰਦਾ ਵੀ ਮੈਂ ਬਣੂ ਕਿ ਨਾ ਬਣੂ।
ਬੱਕਰੀ ਥੱਲੇ ਚੁੰਘਿਆ ਹੁੰਦਾ ਤੈਨੂੰ। ਉਹ ਚਾਰ ਮਹੀਨਿਆਂ ਦਾ ਮੇਮਣਾ ਥੱਲੇ ਚੁੰਘੇ,
ਹਾਂ ਹਾਂ,
ਜੇ ਤੁਸੀਂ ਕਹੋ ਵੀ ਨਿਕਾ ਜਿਹਾ ਬਲੂਰ ਹੀ ਆਪਾਂ ਤੋੜ ਕੇ ਦੇ ਦਈਏ ਯਾਰ, ਉਹਦਾ ਕੀ ਪਤਾ ਕੀ ਨਿਕਲੂ।
ਉਹਦਾ ਔਖਾ
ਨਾਲੇ ਆਪਦੇ ਮਾਂ ਦੇ ਦੁੱਧ ਤੋਂ ਬਿਨਾਂ ਬੱਚਾ ਯਾਰ ਬਰੀਡਰ ਥੋੜੀ ਬਣਦੇ ਨੇ ਯਾਰ,
ਪਲਦਾ ਨਹੀਂ।
ਸਹੀ ਹੈ।
ਸਮਝਦਾ ਮੇਰੀ ਗੱਲ?
ਹਾਂ।
ਪੰਜ ਚਾਰ ਮਹੀਨੇ ਅਸਲ ਦੇ ਵਿੱਚ ਤਾਂ ਤੁਸੀਂ ਯਾਰ ਜੇ ਵਧੀਆ ਫਾਰਮ 'ਚ ਖੜਾਉਣਾ, ਪੈਸੇ ਲਾਉਣੇ ਨੇ, ਫਿਰ ਤਾਂ ਤੁਸੀਂ ਦੇਖੋ ਦੋ ਦੰਦ, ਦੋ ਦੰਦ ਦਾ ਸਾਰਾ ਉਹਦੀ ਲੈਂਥ ਦਾ, ਟੈਸਟੀਕਲ ਦਾ ਸਾਰੇ ਕਾਹੇ ਦਾ ਪਤਾ ਲੱਗ ਜਾਂਦਾ।
ਹੂੰ। ਦੋ ਦੰਦ ਘੱਟੋ ਘੱਟ। ਹਾਂ,
ਜੇ ਤੁਸੀਂ ਆਪਦੇ ਪਸ਼ੂਆਂ ਦੇ ਵਿੱਚ ਪਾਲਣਾ, ਫਿਰ ਤੁਸੀਂ ਪੰਜ ਚਾਰ ਮਹੀਨਿਆਂ ਦਾ ਪੱਤਾ ਖਾਂਦਾ ਮੇਮਣਾ ਦੇਖੋ, ਉਹਦੀ ਮਾਂ ਦੇਖ ਲਓ, ਉਹਦਾ ਪਿਓ ਦੇਖੋ, ਫਿਰ ਬੱਚਾ ਲੈ ਕੇ ਜਾਓ।
ਪਿਓ ਦੇ। ਸਹੀ।
ਜਮਾ ਜੰਮਦਾ ਯਾਰ ਬਲੂਰ ਨਾ, ਹੁਣ ਜਾ ਕੇ ਉੱਪਰੀ ਮਾਂ ਥੱਲੇ ਲਾਤਾ ਉਹਨੇ ਆਪਦੇ ਬੱਚੇ ਵਾਂਗੂ ਲਾੜ ਥੋੜੀ ਕਰਨਾ, ਤਾਂ ਢਿੱਡ ਭਰਨਾ।
ਹੁਣ ਮੈਂ ਤਾਂ ਤੇ
ਕਿੱਥੇ ਬੱਚੇ ਨੇ ਤੋਕਾ ਤੋਕਾ ਚੂੰਡਣਾ ਆਪਦੀ ਮਾਂ ਦਾ ਯਾਰ।
ਹਾਂ,
ਉਹ ਬੱਚੇ ਗਏ ਨੇ ਦੋ, ਹੁਣ ਉਹ ਜਾ ਕੇ ਐ ਥੋੜੋ ਘਟਣਗੇ।
ਹਾਂ
ਲੈ ਫਿਰ ਹੁਣ ਇਹ ਤੋਂ ਬਾਅਦ ਆਪਾਂ ਚਾਹ ਪੀ ਕੇ ਦਿਖਾਵਾਂ ਤੇਰੀਆਂ ਪੱਠਾਂ।
ਹਾਂ
ਹੁਣ ਮੈਨੂੰ ਇੱਕ ਲਾਸਟ ਗੱਲ ਦੱਸ ਦੇ, ਇਹ ਤੋਂ ਬਾਅਦ ਵੀਡੀਓ ਕਰਨੀ ਐਂਡ ਮੈਂ, ਕਿਉਂਕਿ ਬਾਹਲੀ ਲੰਮੀ ਹੋਈ ਜਾਂਦੀ ਹੈ, ਧੁੱਪ ਵੀ ਬਹੁਤ ਜ਼ਿਆਦਾ ਆ।
ਠੀਕ ਹੈ ਠੀਕ ਹੈ।
ਮੈਨੂੰ ਹੁਣ ਦੱਸ ਦੇ, ਤੇਰੀ ਜ਼ਿੰਮੇਵਾਰੀ ਜਿਹੜੀ ਮੈਂ ਲੈਣਾ, ਤੂੰ ਉਹਦੇ ਬਾਰੇ ਬੋਲ ਕੇ ਦੱਸ ਦੇ ਬਾਈ।
ਆ ਮੇਰਾ ਲਾਣੇਦਾਰ ਬੈਠਾ, ਮੈਂ ਕੌਣ ਆ ਯਾਰ, ਆ ਬੈਠਾ, ਗੱਲ ਕਰ ਲਓ।
ਕਿਹੜੀ ਜ਼ਿੰਮੇਵਾਰੀ ਰਹੀ ਹੈ? ਹੋਰ ਕਿਹੜੀ ਰਹਿ ਗਈ?
ਬੱਕਰੀ ਭਰਾਉਣ ਦੀ
ਅੱਛਾ, ਬੱਕਰੀਆਂ ਭਰਾਉਣ ਦੀ ਤੈਨੂੰ ਦੱਸਤੀ
ਬੋਲ ਕੇ ਦੱਸ ਦੇ ਦੁਬਾਰੇ।
ਓਏ ਪਾਗਲਾ, ਅਸੀਂ ਤਾਂ ਦੁਨੀਆ ਪਿੱਛੇ ਅਸੀਂ ਆਪਦੀਆਂ ਪੱਠਾਂ ਕੱਚੀਆਂ ਲਵਾ ਲੀਆਂ।
ਬਈ। ਹਾਂ,
ਅਸੀਂ ਕਿੱਥੋਂ ਜਵਾਬ ਦੇ ਦਾਂ ਜਿਹੜਾ ਬੰਦਾ ਆਪਦੀਆਂ ਪੱਠਾਂ ਖਰਾਬ ਕਰ ਸਕਦਾ। ਖਰਾਬ ਨਾ ਮੰਨ, ਵਧੀਆ ਸੂਪੀਆਂ ਦੱਸਤਾ ਵੀ ਅਸੀਂ ਹੈਗੀਆਂ ਹੈਗੀਆਂ ਇਸ ਬੋਕ ਦੀਆਂ।
ਹਾਂ,
ਅਸੀਂ ਦੁਨੀਆ ਪਿੱਛੇ ਆਪਦੀਆਂ ਕੱਚੀਆਂ ਪੱਠਾਂ ਗੱਭਣਾਂ ਕਰਾ ਲੀਆਂ। ਕਿਉਂ ਕਰਾ ਲੀਆਂ? ਲੋਕ ਅਸੀਂ ਬੋਕ ਛੱਡਣੋਂ ਨਹੀਂ ਹਟੇ।
ਰੁਕੇ ਨਾ ਬੋਕ ਨਾ
ਤੇ ਇੱਕ ਮੈਂ ਤੈਨੂੰ ਹੋਰ ਵੀ ਦੱਸ ਦੇਣਾ, ਧੰਨਵਾਦ ਆ ਲੋਕਾਂ ਦਾ, ਕੋਈ ਪੰਜ ਸੌ ਕੋਈ ਹਜ਼ਾਰ ਧੱਕੇ ਨਾਲ ਚਾਚੇ ਜੇਬ 'ਚ ਪਾ ਕੇ ਜਾਂਦਾ ਵੀ ਇਹਨੂੰ ਦਾਣਾ ਫੱਕਾ ਚਾਰ ਦੇ।
ਨਾ ਵਿਚਾਰਾ ਘਿਓ ਵਾਰ ਸ਼ੱਕਰ ਵੀ ਦੇ ਗਏ ਤੇ ਇੱਕ ਵਿਚਾਰੇ ਬਾਰਡਰ ਕੋਲੋਂ ਆਏ ਤੇ
ਘਿਓ ਵੀ ਦੇ ਕੇ ਜਾਂਦਾ, ਸ਼ੱਕਰ ਵੀ ਦੇ ਕੇ ਜਾਂਦੇ ਨੇਗੇ।
ਠੀਕ ਹੈ,
ਲੋਕਾਂ ਦਾ ਵੀ ਬੜਾ ਧੰਨਵਾਦ ਆ।
ਐ ਤਾਂ ਮੱਕੀ ਬਹੁਤ
ਪਰ ਜਿਹੜੀ ਤੂੰ ਸਾਡੀ ਜ਼ਿੰਮੇਵਾਰੀ ਚੱਕਦਾ, ਤੂੰ ਬੇਫਿਕਰ ਹੋ ਕੇ ਇੱਕ ਤਾਂ ਹੱਥ ਮਾਰ ਕੇ ਕਹਦਾ ਕਰ ਵੀ ਉੱਥੇ ਲੈ ਜਾਓ ਯਾਰ, ਅਸੀਂ ਬੈਠੇ ਹਾਂ, ਜਿੰਨਾ ਚਿਰ ਸਾਡੇ ਕੋਲ ਬੋਕ ਹੈਗੇ ਨੇ,
ਠੀਕ।
ਹੈਗਾ ਜਿੰਨਾ ਚਿਰ ਸਾਹ ਚੱਲਦੇ ਨੇ।
ਜਿੰਨਾ ਚਿਰ ਹੈਗੇ ਨੇ, ਇਹ ਵੀ ਆ ਗਾਹਾਂ ਵੀ ਆ।
ਲੈ ਵੀ ਦੋਸਤੋ, ਬਹੁਤ ਵੱਡੀਆਂ ਤੇ ਸੋਹਣੀਆਂ ਗੱਲਾਂ ਕਰੀਆਂ, ਤੇ ਹੁਣ ਇਹਨਾਂ ਦੇ ਰਿਜ਼ਲਟ ਜਿਹੜੇ ਜਾਤ ਕਹਿੰਦੇ ਆ ਨਾ ਆਪਾਂ ਦੁੱਧ ਵਾਲੇ ਨੂੰ, ਉਹ ਚੀਜ਼ਾਂ ਦਿਖਾਉਣੇ ਆ ਤੁਹਾਨੂੰ। ਸ਼ਾਰਟ ਵਿੱਚ ਚੱਲੀ ਜਾਣਗੇ, ਲੱਗਣਗੇ, ਸਾਰਾ ਕੁਝ ਹੋਊਗਾ। ਸਾਰੀ ਵੀਡੀਓ ਦੇਖਿਓ। ਧੰਨਵਾਦ ਸਾਰਿਆਂ ਦਾ, ਡਾਕਟਰ ਸਾਹਿਬ ਦਾ ਵੀ ਧੰਨਵਾਦ, ਸੋਹਣਾ ਗਿਆਨ, ਸੋਹਣੀਆਂ ਗੱਲਾਂ ਦੱਸੀਆਂ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇੰਨਾ ਜ਼ਿਆਦਾ ਖਿੱਚ ਕੇ ਰੱਖੋ ਕੰਮ। ਠੱਗ ਆਪਾਂ ਨੰਗੇ ਕਰ ਦਿਆਂਗੇ ਸਾਰੇ ਫੜ ਫੜ ਬਾਈ, ਤੁਸੀਂ ਬਸ ਖਿੱਚ ਕੇ ਰੱਖੋ। ਸ਼ੇਅਰ ਕਰਨ ਵਾਲੇ ਵੱਟ ਕੱਢ ਦਿਆ ਕਰੋ, ਸ਼ੇਅਰ ਇੰਨੀ ਕਰਿਆ ਕਰੋ ਵੀਡੀਓ ਕਿ ਪਤਾ ਲੱਗ ਜੇ ਹਰੇਕ ਨੂੰ ਵੀ ਗੱਲ ਕੋਈ ਹੋਈ ਜਾਂਦੀ ਹੈ। ਤੇ ਕਮੈਂਟਾਂ ਵਾਲੇ ਤੁਸੀਂ ਪਹਿਲੇ ਹੀ ਵੱਟ ਕੱਢ ਰੱਖੇ ਆ, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ। ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।